ਆਮ ਆਦਮੀ ਪਾਰਟੀ ਦੇ ਵਿਧਾਇਕ ਵਿਕਰਮ ਮਜੀਠੀਆ ਤੇ ਜਮਕੇ ਵਰਿਆ ਇਹ ਦੱਸਦੀ ਹੈ ਕਿ ਮਨਵਿੰਦਰ ਸਿੰਘ ਗਿਆਸਪੁਰਾ ਤੇ ਵਿਕਰਮ ਮਜੀਠੀਆ ਨੇ ਇਲਜ਼ਾਮ ਲਗਾਇਆ ਸੀ ਕਿ ਗੁੰਡਾ ਟੈਕਸ ਵਸੂਲ ਕਰਦਾ ਹੈ ਜਿਹੜੇ ਟਿੱਪਰ ਹੁੰਦੇ ਨੇ ਰੇਤੇ ਵਾਲੇ ਟਿੱਪਰਾਂ ਜਾਂ ਪਹਿਲ ਦੇ ਵਿੱਚ ਇਹ ਗੁੰਡਾ ਟੈਕਸ ਜਿਹੜਾ ਹੈ ਉਹ ਵਸੂਲ ਕਰਦਾ ਜਿਸ ਤੋਂ ਬਾਅਦ ਗਿਆਸਪੁਰਾ ਨੇ ਜਿਹੜਾ ਜਮਕੇ ਵਿਰੋਧ ਕੀਤਾ ਵਿਕਰਮ ਮਜੀਠੀਆ ਤਾਂ ਤਕੜਾ ਜਵਾਬ ਦਿੱਤਾ ਹੈ ਕਿ ਇਸ ਨੇ ਤਾਂ ਨਸੇ ਦੀ ਤਸਕਰੀ ਕਰੀਏ ਇਹ ਨਸੇ ਦਾ ਤਸਕਰ ਇਹ ਮੇਰੇ ਨਾਲ ਕਿੱਥੇ ਮੁਕਾਬਲਾ ਕਰੇਗਾ ਔਰ ਅਸੀਂ ਸਾਫ਼ ਸੁਥਰੀ ਜਿਹੜੀ ਸਰਕਾਰ ਚਲਾ ਰਹੇ ਆ ਪਰ ਇਹਨਾਂ ਦੀ ਸਰਕਾਰ ਵੇਲੇ ਕੀ ਕੁਝ ਹੋਇਆ ਸਭ ਪੰਜਾਬੀ ਇੱਕ ਲੈਟਰ ਜਿਹੜਾ ਵਾਇਰਲ ਹੋਇਆ ਤੇ ਟਵੀਟ ਵੀ ਕੀਤਾ ਵਿਕਰਮ ਜੀ ਕਹਿੰਦੇ ਤੁਹਾਡੇ ਤੇ ਜਿਹੜਾ ਮਾਈਨਿੰਗ ਮਾਫੀਆ ਬਾਰੇ ਇਲਜ਼ਾਮ ਲਾਇਆ ਗਿਆ ਨੇ ਤੇ ਉਹ ਵੀ ਕਹਿ ਰਹੇ ਨੇ ਕਿ ਗੁੰਡਾ ਕੱਟਸ ਤੋਂ ਲੈ ਰਿਹਾ ਕੀ ਪੂਰਾ ਮਾਮਲਾ ਜੀ ਦੇਖੋ ਇੱਕ ਤਾਂ ਜਿਹਨੇ ਲੈਟਰ ਟਵੀਟ ਕੀਤਾ ਉਹ ਨਸ਼ੇ ਦਾ ਸੁਦਾਗਰ ਹੈ ਉਹਦੇ ਤੇ ਚਿੱਟੇ ਦੇ ਦੋਸ਼ ਲੱਗਦੇ ਰਹੇ ਆ ਚਿੱਟਾ ਬਕਾਉਂਦਾ ਰਿਹਾ ਪਰ ਉਹਦੇ ਲਈ ਬਾਰ-ਬਾਰ ਅੱਜ ਵੀ ਤੁਸੀਂ ਦੇਖੋਗੇ ਉਹਨੂੰ ਵੀ ਬੁਲਾ ਰਹੀ ਹੈ ਦੂਸਰੀ ਗੱਲ ਇਲੈਕਸ਼ਨ ਦਾ ਦੌਰ ਹੈ ਹਰੇਕ ਬੰਦੇ ਨੇ ਆਪਣੀ ਰਾਜਨੀਤੀ ਕਰਨੀ ਹੈ ਔਰ ਕਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕਰ ਰਿਹਾ ਪਰ ਮੈਂ ਗੁਰੂ ਦਾ ਸਿੱਖ ਹਾਂ ਜਿੰਨੇ ਮਰਜ਼ੀ ਇਲਜ਼ਾਮ ਲਾ ਲੈਣ ਇਲਜ਼ਾਮਾਂ ਦੇ ਨਾਲ ਕੁਝ ਨਹੀਂ ਹੁੰਦਾ ਜਿਹੜੀ ਤੁਸੀਂ ਲੈਟਰ ਅੱਜ ਉਹਨਾਂ ਨੇ ਕੀਤੀ ਆ ਸਭ ਤੋਂ ਪਹਿਲਾਂ ਤਾਂ ਉਹ ਲੈਟਰ ਦੇ ਵਿੱਚ ਉਹ ਲਿਖ ਰਿਹਾ ਕਿ ਇਹਦੀ ਮਾਈਨਿੰਗ ਦੀ ਮਨਜ਼ੂਰੀ ਨਹੀਂ ਜੇ ਮਨਜ਼ੂਰੀ ਨਹੀਂ ਤੁਸੀਂ ਮਾਈਨਿੰਗ ਕਰਦੇ ਕਿਉਂ ਦੂਸਰੀ ਗੱਲ ਜੇ ਉਹ ਕਹਿ ਰਿਹਾ ਵੀ ਮੈਨੂੰ ਉਹ ਪੈਸੇ ਦਿੰਦਿਆ ਤੇ ਫਿਰ ਮੈਂ ਰੋਕਦਾ ਕਿਉਂ ਆ ਕਿ ਮੈਂ ਪੈਸੇ ਹੀ ਲੈ ਰਿਹਾ ਤੇ ਤੀਜੀ ਗੱਲ ਜਿਹੜੀ ਉਹ ਉਹਦੇ ਚ ਆਪਣੇ ਮੂੰਹੋਂ ਮੰਨ ਰਿਹਾ ਵੀ ਇਹ ਕੋਈ ਮਨਜ਼ੂਰੀ ਇਹਦੀ ਨਹੀਂ ਹੁੰਦੀ ਜੇ ਇਹਦੀ ਮਨਜ਼ੂਰੀ ਨਹੀਂ ਹੁੰਦੀ ਤਾਂ ਜਿਹੜੇ ਚੋਰ ਬੰਦੇ ਆ ਉਹ ਚੋਰ ਬੰਦੇ ਜੇ ਰਲ ਕੇ ਕੋਈ ਗੱਲ ਕਰਨੀ ਚਾਹੁੰਦੇ ਆ ਤੇ ਮੈਂ ਤਾਂ ਉਹਦੇ ਹਲਕੇ ਚ ਹੋਣ ਨਹੀਂ ਦੇਣੀ ਮੈਂ ਗੁਰੂ ਦਾ ਸਿੱਖ ਆ ਅਸੀਂ ਆਪਣੇ ਹਲਕੇ ਚ ਸਾਡੇ ਇੱਥੇ ਕਬੜ ਦਾ ਕੰਮ ਕਰਦੇ ਸੀ ਔਰ ਉਹਨਾਂ ਕਬਾੜੀਆਂ ਨੇ ਵੀ ਲਾਇਆ ਪਰ ਅੱਜ ਤੁਹਾਡੇ ਸਾਹਮਣੇ ਜਿਹੜੇ ਕਬਾੜੀਏ ਨੇ ਸਾਡੇ ਪੈਲ ਹਲਕੇ ਦੇ ਵਿੱਚੋਂ ਜਿਹੜੇ ਲੋਹਾ ਚੋਰੀ ਦਾ ਕੰਮ ਕਰਦੇ ਸੀ ਇੱਥੋਂ ਭਜਾਤੇ ਆ ਇਹ ਮਾਈਨਿੰਗ ਵਾਲੇ ਵੀ ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਕਿ ਅੱਜ ਤੱਕ ਨਾ ਮੈਂ ਕਦੇ ਕਿਸੇ ਟਿਪਰ ਵਾਲੇ ਨੂੰ ਫੜਾਉਣ ਲਈ ਫੋਨ ਕੀਤਾ ਤੇ ਨਾ ਕਦੇ ਮੈਂ ਛਡਾਉਣ ਲਈ ਫੋਨ ਕੀਤਾ ਮੈਂ ਇਹ ਸੌਖਾ ਕੇ ਕਹਿ ਸਕਦਾ ਔਰ ਪਰ ਹੁਣ ਜੇ ਇਹਨਾਂ ਨੇ ਕਿਹਾ ਹੀ ਆ ਪਰ ਮੈਂ ਤੁਹਾਡੇ ਦਰੀਏ ਤੁਹਾਡੇ ਚੈਨਲ ਜਰੀਏ ਇਹਨਾਂ ਨੂੰ ਵਾਰਨਿੰਗ ਕਰਦਾ ਕਿ ਪੈਲ ਹਲਕੇ ਦੇ ਵਿੱਚ ਨਾਜਾਇਜ਼ ਮਾਈਨਿੰਗ ਬਿਲਕੁਲ ਨਹੀਂ ਹੋਣ ਦਿੱਤੀ ਜਾਊਗੀ ਸਖਤ ਕਾਰਵਾਈ ਹੋਊਗੀ ਜਿਹੜਾ ਬੰਦਾ ਆਪਣੇ ਆਪ ਨੂੰ ਪ੍ਰਧਾਨ ਬਣਿਆ ਇਹ ਤਕਰੀਬਨ ਸਾਰੇ ਸਾਹਨੇ ਵਾਲ ਹਲਕੇ ਦੇ ਆ ਜਿਹੜੇ ਕਿ ਮਾਈਨਿੰਗ ਦਾ ਕੰਮ ਕਰਦੇ ਆ ਜਿਹੜਾ ਆਪਣੇ ਆਪ ਨੂੰ ਪ੍ਰਧਾਨ ਬਣਿਆ ਫਿਰਦਾ ਇਹਦਾ 3 ਦਿਨ ਪਹਿਲਾਂ ਕੋਈ ਟਿੱਪਰ ਫੜਿਆ ਗਿਆ ਸੀ ਵੋਟਾਂ ਦਾ ਮੈਨੂੰ ਲਾਲਚ ਦੇ ਕੇ ਕਿਸੇ ਬੰਦਿਆ ਤੋਂ ਫੋਨ ਕਰਾਉਂਦਾ ਸੀ ਕਿ ਅਸੀਂ ਵੋਟਾਂ ਪਾਵਾਂਗੇ ਜੀ ਸਾਡਾ ਟਿੱਪਰ ਛਡਾ ਦਿਓ ਮੈਂ ਉਹਦੇ ਪ੍ਰਿੰਸੀਪਲ ਦਾ ਪੱਤਾ ਮੈਂ ਨਾ ਕਿਸੇ ਲਈ ਅੱਜ ਤੱਕ ਪੁਲਿਸ ਨੂੰ ਵੀ ਤੁਸੀਂ ਪੁੱਛ ਸਕਦੇ ਹੋ ਕਿ ਮੈਂ ਅੱਜ ਤੱਕ ਕਿਸੇ ਵੀ ਬੰਦੇ ਲਈ ਛਡਾਉਣ ਲਈ ਵੀ ਟਿੱਪਰ ਫਲਾਣੇ ਦਾ ਛੱਡ ਦਿਓ ਕਿਸੇ ਨੂੰ ਫੋਨ ਕੀਤਾ ਹੋਵੇ ਮੈਂ ਉਹਦਾ ਗੁਨਾਹਗਾਰ ਹੋਊਗਾ ਦੇਣਦਾਰ ਹੋਊਗਾ ਸੋ ਇਸ ਲਈ ਮੈਂ ਉਹਦੋਂ ਵੀ ਨਹੀਂ ਕੀਤਾ ਤੇ ਉਸ ਚੀਜ਼ ਦੀ ਜਿਹੜੀ ਇਹ ਇਹਨਾਂ ਨੇ ਸਾਰਿਆਂ ਨੇ ਰਲ ਕੇ ਕੁਝ ਅਕਾਲੀ ਦਲ ਦੇ ਬੰਦੇ ਆ ਇਹਨਾਂ ਨੇ ਰਲ ਕੇ ਘੜ ਕੱਢਣ ਦੀ ਕੋਸ਼ਿਸ਼ ਕੀਤੀ ਆ ਗੁਰੂ ਮਹਾਰਾਜ ਜਾਣਦੇ ਆ ਜੇ 1 ਰੁਪਇਆ ਵੀ ਕਿਸੇ ਤੋਂ ਮੈਂ ਲਿਆ ਹੋਵੇ ਮੇਰੇ ਲਈ ਸਲਫਾਸ ਖਾਣ ਦੇ ਬਰਾਬਰ ਆ ਮੈਂ ਕਹਣਾ ਵੀ ਵੱਡੀ ਤੋਂ ਵੱਡੀ ਇਨਕੁਆਇਰੀ ਹੋ ਜਾਵੇ ਵੱਡੀ ਤੋਂ ਵੱਡੀ ਇਹ ਜਾਂਚ ਹੋਵੇ ਇਹਨਾਂ ਦੀ ਵੀ ਜਾਂਚ ਹੋਵੇ ਇਹਨਾਂ ਦੇ ਟਿੱਪਰ ਆਏ ਕਿੱਥੋਂ ਆ ਮਿੱਟੀ ਇਹਨਾਂ ਨੇ ਕਿੰਨੀ ਕੱਢੀ ਆ ਕਿੱਥੇ ਕਿੱਥੇ ਕੀ ਕਰੀ ਆ ਮੇਰੀ ਵੀ ਜਾਂਚ ਹੋਵੇ ਮੈਂ ਕਿਹਦੇ ਕਿਹਦੇ ਤੋਂ ਟਿੱਪਰ ਵਾਲੇ ਤੋਂ ਕਿਹਦੇ ਤੋਂ ਪੈਸੇ ਲਏ ਆ ਜੇਕਰ ਰੁਪਈਆ ਵੀ ਕੋਈ ਸਾਬਤ ਕਰ ਦਵੇ ਮੈਂ ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੇ ਆਪ ਨੂੰ ਸਮਾਪਤ ਕਰ ਲਊਗਾ ਔਰ ਦੂਸਰੀ ਗੱਲ ਮੈਂ ਇਹ ਦੱਸਣੀ ਚਾਹਣਾ ਕਿ ਮੈਂ ਨਾ ਇਹਨਾਂ ਕਰਦਾਰਕੁਸ਼ੀ ਕਰਨ ਵਾਲਿਆਂ ਤੋਂ ਅਜੇ ਤੱਕ ਡਰਿਆ ਸੈਂਟਰਲ ਗਵਰਨਮੈਂਟ ਨਾਲ ਮੱਥਾ ਲੈਂਦੇ ਰਹੇ ਆ ਨਾ ਕਦੇ ਡਰਿਆ ਨਾਵੇਂ ਡਰਨ ਵਾਲਾ ਔਰ ਇਹਨਾਂ ਨੂੰ ਚੇਤਾਵਨੀ ਤੇ ਵਾਰਨਿੰਗ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਥੱਲੇ ਅਸੀਂ ਵੈਸੇ ਗੱਲ ਕੀਤੀ ਆ ਜਿੰਨੇ ਵੀ ਬੰਦੇ ਨੇ ਜਿਨ੍ਹਾਂ ਦੇ ਨੰਬਰ ਨੇ ਉਹਨਾਂ ਨੇ ਕਿਹਾ ਕਿ ਸਾਨੂੰ ਨਹੀਂ ਪਤਾ ਪਰ ਉਹਨਾਂ ਸਾਰਿਆਂ ਦੇ ਖਿਲਾਫ ਮੈਂ ਕੱਲ੍ਹ ਨੂੰ ਹੀ ਹਾਈ ਕੋਰਟ ਆਪਣੇ ਕੋਰਟ ਦੇ ਵਿੱਚ ਇਹਨਾਂ ਦੇ ਖਿਲਾਫ ਮਾਨਹਾਨੀ ਦਾ ਕੇਸ ਵੀ ਕਰੂੰਗਾ ਔਰ ਇਹਨਾਂ ਦੇ ਖਿਲਾਫ ਸਖਤ ਜਿਹੜੀ ਆ ਜਿਨ੍ਹਾਂ ਨੇ ਮੇਰਾ ਕਰਤਾਰਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ ਇਹ ਚੋਰ ਬੰਦਿਆਂ ਨੇ ਕਿਉਂਕਿ ਜਦੋਂ ਕਹਿ ਰਹੇ ਆ ਕਿ ਮਨਜ਼ੂਰੀਓ ਨਹੀਂ ਮਿਲਦੀ ਇਹਦਾ ਮਤਲਬ ਜਿੰਨੇ ਵੀ ਮਿੱਟੀ ਦਾ ਕੰਮ ਕਰਦੇ ਆ ਚੋਰ ਬੰਦੇ ਆ ਇਹਨਾਂ ਚੋਰ ਬੰਦਿਆਂ ਨੇ ਮੇਰਾ ਕਰਤਾਰਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ ਚੋਰ ਬੰਦਿਆਂ ਦੀ ਗੱਲ ਦਾ ਨਾ ਲੋਕ ਬਹੁਤ ਹੀ ਐਵੇਂ ਤਾਂ ਦਿੰਦੇ ਆ ਨਾ ਆਮ ਰੁਣਤਾ ਦਿੰਦੀ ਆ ਜੇ ਇਦਾਂ ਦੇ ਜਿਹੜੇ ਚਿੱਟਾ ਵੇਚਣ ਬੁਟਣ ਵਾਲੇ ਤਾਂ ਜਰੂਰ ਸ਼ਾਇਦ ਕੋਈ ਥੋੜੀ ਮਤ ਐਵੇਂ ਦੇਣ ਤੇ ਹੁਣ ਪਰ ਮੈਂ ਤੁਹਾਡੇ ਦਰਿਅੇ ਇਹ ਕਹਿਣਾ ਚਾਹਣਾ ਕਿ ਅੱਜ ਤੱਕ 2 ਸਾਲ ਹੋ ਗਏ ਮੈਨੂੰ ਹਲਕੇ ਦੇ ਵਿੱਚ ਹਲਕੇ ਦੀ ਸੇਵਾ ਕਰ ਰਿਹਾ ਨਾ ਕਦੇ ਕਿਸੇ ਇੱਕ ਰੁਪਇਆ ਕਿਸੇ ਤੋਂ ਲਿਆ ਨਾ ਅੱਗੇ ਤੋਂ ਲਵਾਂਗਾ ਇਹ ਮੇਰੇ ਗੁਰੂ ਨੇ ਜੋ ਮੈਨੂੰ ਸਿਖਾਇਆ ਮੈਂ ਆਪਣੇ ਗੁਰੂ ਦੇ ਸਿਧਾਂਤਾਂ ਤੇ ਚੱਲ ਕੇ ਮੈਂ ਆਪਣਾ ਜਿਹੜਾ ਹੈਗਾ ਲੋਕਾਂ ਦੀ ਸੇਵਾ ਕਰ ਗਿਆ ਮਜੀਠੀਆ ਦੇ ਟਵੀਟ ਦਾ ਠੋਕਮਾ ਜਵਾਬ ਦਿੱਤਾ ਹੈ ਗਿਆਸਪੁਰਾ ਨੇ ਗਿਆਸਪੁਰਾ ਨੇ ਇਲਜ਼ਾਮ ਲਗਾਏ ਨੇ ਕਿ ਉਹ ਮੇਰੇ ਤੇ ਜਿਹੜੇ ਝੂਠੇ ਇਲਜ਼ਾਮ ਲਗਾ ਰਿਹਾ ਉਸ ਉੱਤੇ ਪਹਿਲਾਂ ਹੀ ਥੱਬੇ ਲੱਗੇ ਹੋਏ ਨੇ ਤੇ ਵਿਕਰਮ ਮਜੀਠੇ ਦਾ ਕਹਿਣਾ ਸੀ ਕਿ ਜਿਹੜਾ ਇਹ ਗੁੰਡਾ ਟੈਕਸ ਵਸੂਲ ਕਰਦਾ ਔਰ ਡਰਾਈਵਰਾਂ ਤੋਂ ਟੈਕਸ ਵਸੂਲ ਕਰਦਾ ਪੈਲ ਦੇ ਵਿੱਚ ਗੁੰਡਾ ਟੈਕਸ ਹੋ ਰਿਹਾ ਜਾਂ ਗੁੰਡਾ ਰਾਜ ਪੈਦਾ ਹੋ ਰਿਹਾ ਇਹ ਸਾਰਾ ਗਿਆਸਪੁਰ ਦੇ ਦਿਨ ਹੋ ਰਿਹਾ ਅਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਸ਼ਾਇਤ ਇਹ ਸਭ ਕੁਝ ਹੋ ਰਿਹਾ ਜਿਸ ਤੋਂ ਬਾਅਦ ਗਿਆਸਪੁਰਾ ਨੇ ਹੁਣ ਸਾਮਕੇ ਜਿਹੜੀ ਕਲਾਸ ਲਗਾਈ ਹੈ ਵਿਕਰਮ ਮਜੀਠੇ ਦੀ ਇੱਕ ਟਵੀਟ ਕੀਤਾ ਜਿਸ ਤੋਂ ਬਾਅਦ ਗਿਆਸਪੁਰਾ ਨੇ ਵੱਡੀ ਗੱਲ ਕਹਿ ਦਿੱਤੀ ਹੈ ਕਿ ਇਹਨਾਂ ਦੇ ਵੱਲੋਂ ਤਾਂ ਟਿੱਟੇ ਦੀ ਤਾਸਕਰੀ ਕੀਤੀ ਜਾਂਦੀ ਸੀ ਉਦੋਂ ਤਾਂ ਇਸ ਦੇ ਵੱਲੋਂ ਜਿਹੜਾ ਚੁੱਪਚਾਪੀ ਤੇ ਕੰਮ ਕੀਤਾ ਜਾਂਦਾ ਸੀ ਤੇ ਇਸ ਤੇ ਕਾਰਵਾਈ ਨਹੀਂ ਹੋਈ ਅਸੀਂ ਜ਼ਰੂਰ ਇਸ ਤੇ ਹੁਣ